ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਚਾਹ ਸਾਡੇ ਪੰਜਾਬੀਆਂ ਦੀ ਮਨਪਸੰਦ ਚੀਜ਼ ਹੈ। ਚਾਹ ਵਿੱਚ ਤਾਂ ਜਿਵੇਂ ਸਾਡੇ ਪੰਜਾਬੀਆਂ ਦੀ ਜਾਨ ਵਸਦੀ ਹੈ। ਅੱਜ ਤੁਸੀਂ ਸਿੱਖੋਗੇ ਮੂੰਗਫਲੀ ਦੇ ਦੁੱਧ ਦੀ ਚਾਹ ਕਿਵੇਂ ਬਣਾਈ ਜਾਂਦੀ ਹੈ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਕੋਲ ਜਾਣਦੇ ਹਾਂ ਕਿ ਮੂੰਗਫਲੀ ਦੇ ਦੁੱਧ ਦੀ ਚਾਹ ਕਿਵੇਂ ਬਣਾਈ ਜਾਂਦੀ ਹੈ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਮੂੰਗਫਲੀ ਦੇ ਦੁੱਧ ਦੀ ਚਾਹ ਬਣਾਉਣੀ ਦੱਸੋ।
ਬਿਲਕੁਲ ਜੀ, ਅੱਜ ਬਣਾਉਂਦੇ ਆ ਮੂੰਗਫਲੀ ਦੀ ਚਾਹ, ਮੂੰਗਫਲੀ ਦੇ ਦੁੱਧ ਦੀ ਚਾਹ ਹਾਂਜੀ।
ਜੀ।
ਸੋ ਕਿਉਂਕਿ ਚਾਹ ਸਾਡੇ ਸਾਰਿਆਂ ਦੀ ਇੱਕ ਫੇਵਰੇਟ ਡਰਿੰਕ ਹੈਗਾ ਆ ਪੰਜਾਬ ਦੇ ਵਿੱਚ, ਖਾਸ ਕਰ ਪੰਜਾਬੀ ਜਿੱਥੇ ਵੀ ਵਸਦਾ ਉੱਥੇ ਉੱਥੇ ਉਹਨੂੰ ਚਾਹ ਦਾ ਬੜਾ ਸ਼ੌਕ ਹੈਗਾ। ਤੇ ਚਾਹ ਨੂੰ ਕਿਉਂਕਿ ਨਵੀਂ ਚੀਜ਼ ਹੈ ਜਿਸ ਜਾਣਨੀ ਹੈ ਮੂੰਗਫਲੀ ਦੇ ਦੁੱਧ ਦੀ ਚਾਹ ਤੇ ਬਣਨੀ ਤੇ ਇਹ ਵੀ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਦੂਜੇ ਦੁੱਧ ਦੀ ਬਣਦੀ ਹੈ, ਬਸ ਦੁੱਧ ਬਦਲ ਜਾਏਗਾ, ਉਹਦੀ ਜਗ੍ਹਾ ਮੂੰਗਫਲੀ ਦਾ ਹੋ ਜਾਏਗਾ।
ਜੀ,
ਲੇਕਿਨ ਇਹਦੇ ਵਿੱਚ ਇੱਕ ਛੋਟਾ ਜਿਹਾ ਕਿਉਂ ਨਾ ਇੱਕ ਸੁਧਾਰ ਕਰ ਲਈਏ।
ਜੀ।
ਅਕਸਰ ਜਦੋਂ ਅਸੀਂ ਟ੍ਰੈਡੀਸ਼ਨਲ ਤਰੀਕੇ ਨਾਲ ਹੁਣ ਚਾਹ ਬਣਾਉਣ ਦੇ ਆ ਤੇ ਇੱਕ ਵੱਡੀ ਗਲਤੀ ਅਸੀਂ ਕਰ ਦਿੰਦੇ ਹਾਂ ਚਾਹ ਬਣਾਉਣ ਦੇ ਵਿੱਚ। ਅਸੀਂ ਦੁੱਧ ਵਿੱਚੇ ਹੀ ਪਾ ਕੇ ਤੇ ਵਿੱਚੇ ਪੱਤੀ ਪਾ ਕੇ ਤੇ ਉਹਨਾਂ ਨੂੰ ਫਿਰ ਖੂਬ ਰਿੰਨ੍ਹਦੇ ਹਾਂ।
ਜੀ।
ਹਾਂਜੀ, ਇਹ ਜਦੋਂ ਚਾਹ ਪੱਤੀ ਤੇ ਦੁੱਧ ਆਪਸ ਵਿੱਚ ਰਿੱਝਦੇ ਨੇ, ਜਿਹੜੀ ਚਾਹ ਪੱਤੀ ਹੈ ਉਹਦੇ ਵਿੱਚ ਹੈਗੀ ਹੈ ਕੈਫੀਨ ਤੇ ਜਿਹੜਾ ਦੁੱਧ ਹੈ ਇਹਦੇ ਵਿੱਚ ਹੈਗਾ ਪ੍ਰੋਟੀਨ।
ਜੀ।
ਚਾਹੇ ਉਹ ਦੁੱਧ ਗਾਂ ਮੱਝ ਦਾ ਹੈ, ਚਾਹੇ ਉਹ ਦੁੱਧ ਮੂੰਗਫਲੀ ਦਾ ਹੈ, ਦੋਨਾਂ 'ਚ ਮੇਜਰ ਜਿਹੜਾ ਉਹ ਹੈ ਪ੍ਰੋਟੀਨ।
ਜੀ,
ਤੇ ਜਦੋਂ ਇਹ ਦੋਨੋਂ ਚੀਜ਼ਾਂ ਰਲ ਕੇ ਰਿੱਝਦੀਆਂ ਨੇ, ਕੈਫੀਨ ਤੇ ਪ੍ਰੋਟੀਨ, ਤੇ ਜਿਹੜਾ ਪ੍ਰੋਟੀਨ ਹੈ ਉਹ ਬਿਲਕੁਲ ਖਰਾਬ ਹੋ ਜਾਂਦਾ ਹੈ ਤੇ ਉਹ ਫਿਰ ਬਹੁਤ ਜ਼ਿਆਦਾ ਤੇਜ਼ਾਬ ਬਣਾਉਂਦਾ ਹੈ ਕਿਉਂਕਿ ਐਸਿਡਿਕ ਹੋ ਜਾਂਦਾ ਹੈ ਤੇ ਉਹ ਫਿਰ ਬਿਲਕੁਲ ਤੁਹਾਨੂੰ ਤੰਦਰੁਸਤ ਸਿਹਤ ਨਹੀਂ ਦਿੰਦਾ, ਯਾਨੀ ਕਿ ਬਹੁਤ ਸਾਰੀਆਂ ਫਿਰ ਬਿਮਾਰੀਆਂ ਦਿੰਦਾ ਹੈ।
ਜੀ, ਜੀ,
ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਲੋਕ ਜ਼ਿਆਦਾ ਚਾਹ ਪੀਂਦੇ ਫਿਰ ਉਹਨਾਂ ਨੂੰ ਗੈਸ ਬੜੀ ਬਣਦੀ ਹੈ।
ਜੀ।
ਹਾਂਜੀ, ਮੋਟਾਪਾ ਆਉਣ ਲੱਗ ਪੈਂਦਾ ਕਿਉਂਕਿ ਐਸਿਡਸ ਵੱਧ ਜਾਂਦੇ ਨੇ ਸਰੀਰ ਦੇ ਵਿੱਚ, ਹੱਡੀਆਂ ਨਾਲ ਸੰਬੰਧਿਤ ਬਿਮਾਰੀਆਂ ਹੋਣ ਲੱਗ ਪੈਂਦੀਆਂ ਨੇ, ਕਿਉਂਕਿ ਹੱਡੀਆਂ ਜਿਹੜਾ ਤੇਜ਼ਾਬੀ ਮਾਤਰਾ ਜਦੋਂ ਬਲੱਡ 'ਚ ਵੱਧਦੀ ਹੈ ਤੇ ਹੱਡੀਆਂ ਗਲਦੀਆਂ ਸ਼ੁਰੂ ਹੋ ਜਾਂਦੀਆਂ। ਸੋ ਬੜੀਆਂ ਹੀ ਬਿਮਾਰੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਸੋ ਅਗਰ ਅਸੀਂ ਇੱਕ ਸੁਧਾਰ ਨਾਲ ਨਾਲ ਜਿੱਥੇ ਅਸੀਂ ਦੁੱਧ ਬਦਲ ਰਹੇ ਹਾਂ ਤੇ ਨਾਲ ਨਾਲ ਬਣਾਉਣ ਦੇ ਤਰੀਕੇ 'ਚ ਵੀ ਇੱਕ ਸੁਧਾਰ ਕਰ ਲਈਏ ਤੇ ਅਸੀਂ ਇਹਨਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ।
ਜੀ,
ਚਾਹ ਦਾ ਫਾਇਦਾ ਵੀ ਲੈ ਲਈਏ ਤੇ ਨਾਲ ਦੀ ਨਾਲ ਬਿਮਾਰੀਆਂ ਤੋਂ ਬਚ ਵੀ ਜਾਈਏ।
ਜੀ।
ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਅੰਗਰੇਜ਼ ਨੇ, ਅੱਜ ਵੀ ਤੁਸੀਂ ਕਿਸੇ ਕੰਟਰੀ, ਯੂਰਪੀਅਨ ਕੰਟਰੀ ਚਲੇ ਜਾਓ ਤੇ ਉਹ ਜਦੋਂ ਚਾਹ ਪੀਂਦੇ ਨੇ, ਜੇ ਉਹ ਦੁੱਧ ਵਾਲੀ ਚਾਹ ਪੀਣਗੇ ਤੇ ਉਹ ਵੱਖਰੀ ਵੱਖਰੀ ਰਿੱਝ ਕੇ ਆਉਂਦੀ ਹੈ, ਚਾਹ ਪੱਤੀ ਵੱਖਰੀ ਰਿੱਝੀ ਹੋਏਗੀ ਉਹਨਾਂ ਦਾ ਮਿੱਠਾ ਜਿਹੜਾ ਉਹ ਵੱਖਰਾ ਹੋਏਗਾ ਤੇ ਦੁੱਧ ਜਿਹੜਾ ਉਹ ਵੱਖਰਾ ਹੋਏਗਾ।
ਜੀ, ਜੀ ਬਿਲਕੁਲ।
ਉਹ ਜਦੋਂ ਪੀਣੀ ਹੁੰਦੀ ਹੈ ਉਦੋਂ ਹੀ ਉਹ ਕੱਪ ਦੇ ਵਿੱਚ ਸਾਰਾ ਕੁਝ ਰਲਾਉਂਦੇ ਨੇ।
ਜੀ।
ਕੀ ਉਹ ਉਹਨਾਂ ਦਾ ਤਰੀਕਾ, ਉਹਨਾਂ ਨੇ ਕੋਈ ਰਿਸਰਚ ਨਹੀਂ ਕੀਤੀ ਹੋਏਗੀ? ਉਹ ਸਾਇੰਟੀਫਿਕ ਤਰੀਕਾ ਉਹਨਾਂ ਦਾ, ਠੀਕ ਹੈ, ਕਿ ਜਿਹੜੀ ਕੈਫੀਨ ਹੈ ਉਹਨੇ ਜਦੋਂ ਦੁੱਧ ਨਾਲ ਰਲਣਾ ਹੈ ਤੇ ਇਹਨੇ ਦੁੱਧ ਨੂੰ ਖਰਾਬ ਕਰਨਾ ਹੀ ਕਰਨਾ ਆ, ਤੇ ਅਸੀਂ ਪ੍ਰੋਟੀਨ ਦਾ ਫਾਇਦਾ ਵੀ ਲੈਣਾ ਆ ਤੇ ਕੈਫੀਨ ਦਾ ਫਾਇਦਾ ਵੀ ਲੈਣਾ ਹੈ, ਤੇ ਕਿਉਂ ਨਾ ਅਸੀਂ ਉਦੋਂ ਹੀ ਇਹਨੂੰ ਮਿਲਾਈਏ ਜਦੋਂ ਇਹਨੂੰ ਪੀ ਲੈਣਾ ਹੈ।
ਜੀ। ਜੀ। ਜੀ ਬਿਲਕੁਲ।
ਹਾਂਜੀ, ਉਹਨੂੰ ਰਿੰਨੀਏ ਨਾ ਵਿੱਚ। ਸੋ ਅਸੀਂ ਵੀ ਇਹ ਥੋੜ੍ਹਾ ਜਿਹਾ ਸੁਧਾਰ ਕਰ ਲਈਏ ਤੇ ਚਾਹ ਦਾ ਮਜ਼ਾ ਵੀ ਲਈਏ ਤੇ ਚਾਹ ਨੂੰ ਸਿਹਤਮੰਦ ਵੀ ਬਣਾ ਲਈਏ।
ਜੀ ਬਿਲਕੁਲ।
ਸੋ ਆਓ ਹੁਣ ਬਣਾਉਂਦੇ ਹਾਂ ਚਾਹ।
ਜੀ।
ਚਾਹ ਬਣਾਉਣ ਵਾਸਤੇ ਮੈਂ ਹਮੇਸ਼ਾ ਇੰਡਕਸ਼ਨ ਕੁੱਕਰ ਦਾ ਇਸਤੇਮਾਲ ਕਰਦਾ। ਚਾਹ ਹੀ ਨਹੀਂ ਬਲਕਿ ਕੋਈ ਵੀ ਚੀਜ਼ ਬਣਾਉਣੀ ਹੈ ਤੁਸੀਂ ਤੇ ਉਹ 'ਚ ਇੰਡਕਸ਼ਨ ਕੁੱਕਰ ਜ਼ਿਆਦਾ ਸੁਰੱਖਿਅਤ ਹੈ। ਫਾਇਦਾ ਇਹਦਾ ਇਹ ਹੁੰਦਾ ਕਿ ਇਹਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਗੈਸ ਨਹੀਂ ਨਿਕਲਦੀ ਜਿਹੜੀ ਤੁਹਾਡੇ ਘਰ ਦੇ ਇਨਵਾਇਰਨਮੈਂਟ ਵਿੱਚ ਬਾਹਰ ਜਾਏ ਤੇ ਤੁਹਾਨੂੰ ਨੁਕਸਾਨ ਪਹੁੰਚਾਏ। ਜਿਹੜੀ ਐਲ ਪੀ ਜੀ ਹੈ ਉਹਦੇ ਵਿੱਚੋਂ ਕੁਛ ਜ਼ਹਿਰੀਲੀਆਂ ਗੈਸਾਂ ਵੀ ਨਿਕਲਦੀਆਂ ਨੇ ਜਿਹੜੀਆਂ ਤੁਹਾਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਸੋ ਜ਼ਿਆਦਾ ਸੁਰੱਖਿਅਤ ਜਿਹੜੇ ਵਿਕਲਪ ਹੁੰਦੇ ਨੇ ਉਹਨਾਂ ਨੂੰ ਚੁਣਨਾ ਅਕਲਮੰਦੀ ਹੈ। ਸੋ ਅੱਜ ਦੀ ਡੇਟ ਦੇ ਵਿੱਚ ਜਿਹੜਾ ਇੰਡਕਸ਼ਨ ਪਲੇਟ ਹੈ ਇਹ ਜ਼ਿਆਦਾ ਸੁਰੱਖਿਅਤ ਹੈ, ਬਿਜਲੀ ਖਰਚ ਹੁੰਦੀ ਹੈ ਤੇ ਬਿਜਲੀ ਦਾ ਖਰਚਾ ਵੀ ਜਿਹੜਾ ਉਹ ਗੈਸ ਨਾਲੋਂ ਘੱਟ ਹੈ। ਸੋ ਅਸੀਂ ਇਹਨਾਂ ਦੇ ਉੱਤੇ ਚੀਜ਼ਾਂ ਬਣਾ ਲਈਏ, ਬਸ ਬਸ਼ਰਤੇ ਕਿ ਇਹਦੇ ਉੱਤੇ ਜਦੋਂ ਔਨ ਕਰਨਾ ਇਹਨੂੰ ਤੇ ਇਹਦਾ ਟੈਂਪਰੇਚਰ ਲੋਐਸਟ ਕਰ ਲਈਏ, ਕਿਉਂਕਿ ਇਹਨਾਂ ਦੇ ਜਿਹੜੇ ਕੰਪਨੀਆਂ ਨੇ ਟੈਂਪਰੇਚਰ ਸੈੱਟ ਕੀਤੇ ਨੇ ਉਹ ਬੜੀ ਹਾਈ ਜਿਹੜਾ ਟੈਂਪਰੇਚਰ ਆ ਉੱਤੇ ਕੀਤੇ ਹੋਏ ਨੇ। ਸੋ ਆਓ ਬਣਾਉਂਦੇ ਹਾਂ ਚਾਹ। ਤੇ ਇਹਦੇ 'ਚ ਅਸੀਂ ਲੈ ਲਿਆ ਪਤੀਲਾ ਤੇ ਉਹਦੇ 'ਚ ਪਾ ਲਵਾਂਗੇ ਪਾਣੀ। ਇਹਦੇ 'ਚ ਪਾਵਾਂਗੇ ਅਸੀਂ ਲੋੜ ਅਨੁਸਾਰ ਚਾਹ ਪੱਤੀ, ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ। ਇਹ ਸੌਂਫ, ਛੋਟੀ ਇਲਾਚੀ ਤੇ ਲੌਂਗ ਹੈ ਪਿਸਿਆ ਹੋਇਆ, ਇਹ ਅਸੀਂ ਥੋੜ੍ਹਾ ਜਿਹਾ ਪਾ ਲਿਆ ਵਿੱਚ। ਕੋਈ ਅਦਰਕ ਪਾਉਣਾ ਚਾਹੁੰਦਾ ਪਾ ਸਕਦਾ ਹੈ, ਆਪਣੀ ਆਪਣੀ ਮਰਜ਼ੀ ਹੈ ਜੋ ਵੀ ਤੁਸੀਂ ਉਹ 'ਚ ਪਾਉਣਾ ਚਾਹੋਗੇ। ਖੰਡ ਦੀ ਜਗ੍ਹਾ ਅਸੀਂ ਇਸਤੇਮਾਲ ਕਰ ਰਹੇ ਹਾਂ ਇਹਦੇ ਵਿੱਚ ਮਿਸ਼ਰੀ। ਤੇ ਹੁਣ ਅਸੀਂ ਇਹਨੂੰ ਔਨ ਕਰ ਦਿਆਂਗੇ ਤੇ ਟੈਂਪਰੇਚਰ ਜਿਹੜਾ ਇਹਨੂੰ ਥੋੜ੍ਹਾ ਅਸੀਂ ਅਸੀਂ ਘੱਟ ਕਰ ਦਿਆਂਗੇ ਤੇ ਨਾਲ ਹੀ ਇਹਨੂੰ ਦੇਵਾਂਗੇ ਢੱਕ। ਸੋ ਇਹ ਚਾਹ ਰਿੱਝਣਾ ਸਟਾਰਟ ਹੋ ਜਾਏਗੀ। ਅਗਰ ਤੁਸੀਂ ਹਾਈ ਟੈਂਪਰੇਚਰ ਦੇ ਉੱਤੇ ਹੀ ਚਾਹ ਬਣਾਓਗੇ ਤੇ ਚਾਹ ਜਿਹੜੀ ਹੈ ਹਲਕੀ ਕੌੜੀ ਹੋ ਜਾਂਦੀ ਹੈ ਜ਼ਿਆਦਾ। ਸੋ ਇਹਨੂੰ ਕੌੜਾ ਨਾ ਕਰੋ, ਇਹਨੂੰ ਘੱਟ ਟੈਂਪਰੇਚਰ ਦੇ ਉੱਤੇ ਅਗਰ ਬਣਾਓਗੇ ਚਾਹ ਨੂੰ ਤੇ ਤੁਹਾਡੀ ਚਾਹ ਬਹੁਤ ਸਵਾਦ ਬਣਨ ਵਾਲੀ ਹੈ। ਤੇ ਚਾਹ ਗਈ ਹੈ ਰਿੱਝ ਤੇ ਅਸੀਂ ਇਹਨੂੰ ਕਰ ਲਾਂਗੇ ਥੋੜ੍ਹਾ ਸਾਈਡ ਤੇ, ਕਿਉਂਕਿ ਅਸੀਂ ਦੁੱਧ ਨੂੰ ਵਿੱਚ ਨਹੀਂ ਰਿੰਨ੍ਹਣਾ, ਦੁੱਧ ਨੂੰ ਅਸੀਂ ਵੱਖਰਾ ਥੋੜ੍ਹਾ ਜਿਹਾ ਉਬਾਲ ਲੈਂਦੇ ਹਾਂ।
ਇਹ ਲੈ ਲਿਆ ਅਸੀਂ ਮੂੰਗਫਲੀ ਦਾ ਦੁੱਧ ਤੇ ਇਹਨੂੰ ਵੀ ਉਬਾਲਾ ਕਰਾ ਲਾਂਗੇ। ਲਓ, ਦੁੱਧ ਜਿਹੜਾ ਇਹਨੂੰ ਹੁਣ ਉਬਾਲਾ ਆ ਗਿਆ ਤੇ ਚਾਹ ਪੱਤੀ ਅਸੀਂ ਪਹਿਲਾਂ ਹੀ ਰਿੰਨ ਚੁੱਕੇ ਸੀਗੇ। ਤੇ ਹੁਣ ਬਸ ਟੈਂਪਰੇਚਰ ਜਿਹੜਾ ਉਹਨੂੰ ਹੋਰ ਥੱਲੇ ਕਰ ਦਿਆਂਗੇ, ਬਿਲਕੁਲ ਘੱਟ। ਤੇ ਇਹ ਜਿਹੜੀ ਚਾਹ ਬਣੀ ਹੋਈ ਸੀ ਇਹਨੂੰ ਅਸੀਂ ਪਾ ਦਿਆਂਗੇ ਇਹਦੇ ਵਿੱਚ ਪੁਣ ਕੇ, ਤਾਂ ਕਿ ਜਿਹੜੀ ਪੱਤੀ ਹੈ ਉਹਦੇ ਵਿੱਚ ਨਾ ਰਿੱਝੇ। ਤੇ ਲਓ ਜੀ, ਚਾਹ ਸਾਡੀ ਬਣ ਕੇ ਹੋ ਗਈ ਹੈ ਤਿਆਰ। ਤੇ ਇੰਡਕਸ਼ਨ ਕਰ ਦਿਆਂਗੇ ਬੰਦ। ਤੇ ਹੁਣ ਇਸ ਚਾਹ ਨੂੰ ਕਰਾਂਗੇ ਸਰਵ। ਤੇ ਲਓ ਜੀ, ਹੁਣ ਤੁਸੀਂ ਵੀ ਚਾਹ ਪੀ ਕੇ ਵੇਖੋ।
ਜੀ ਬਿਲਕੁਲ,
ਹਾਂ, ਕਰੋ ਹਾਂ ਟੇਸਟ, ਕਿਹੋ ਜਿਹੀ ਲੱਗਦੀ ਹੈ।
ਬਹੁਤ ਹੀ ਵਧੀਆ।
ਹਾਂਜੀ, ਬਿਲਕੁਲ ਸਵਾਦ ਉਸੇ ਚਾਹ ਵਰਗਾ ਹੀ ਹੈ।
ਹਾਂਜੀ ਜੀ ਬਿਲਕੁਲ।
ਸੋ ਬੜੀ ਸਫਲਤਾ ਨਾਲ ਅਸੀਂ ਚਾਹ ਬਣਾ ਸਕਦੇ ਹਾਂ ਜੀ। ਚਾਹ ਦਾ ਸ਼ੌਕ ਵੀ ਪੂਰਾ ਕਰੀਏ। ਤੇ ਤੁਹਾਨੂੰ ਪਤਾ ਜਿਹੜਾ ਮੂੰਗਫਲੀ ਦਾ ਪ੍ਰੋਟੀਨ ਹੈ, ਜਿੰਨਾ ਵੀ ਪਲਾਂਟ ਬੇਸਡ ਪ੍ਰੋਟੀਨ ਹੈ, ਇੱਕ ਤੇ ਇਨ ਇਹ ਲੌਂਗ ਲਾਈਫ ਪ੍ਰੋਟੀਨ ਹੁੰਦਾ। ਜੇ ਦਾਣਾ ਬੀਜਦੇ ਨੇ ਅਸੀਂ, ਮੂੰਗਫਲੀ ਬੀਜ ਦਿੱਤੀ ਤੇ ਬੂਟਾ ਬਣ ਗਿਆ, ਬੂਟਾ ਬਣ ਗਿਆ ਤੇ ਉਹਨੂੰ ਫਿਰ ਮੂੰਗਫਲੀ ਲੱਗ ਗਈ।
ਜੀ।
ਇਹ ਵਿੱਚ ਇਹਦੀ ਡੈਥ ਨਹੀਂ ਕਿਧਰੇ ਵੀ। ਹਾਂ, ਪੌਦੇ ਦੇ ਰੂਪ 'ਚ ਅਸੀਂ ਵੇਖਦੇ ਹਾਂ ਮਰ ਗਿਆ, ਲੇਕਿਨ ਉਹ ਪੌਦਾ ਮਰਨ ਤੋਂ ਪਹਿਲਾਂ ਫਿਰ ਉਹ ਮੂੰਗਫਲੀ ਦਾਣੇ ਬਣਾ ਗਿਆ।
ਜੀ।
ਠੀਕ ਹੈ, ਉਹ ਫਿਰ ਦਾਣਾ ਬਣ ਗਿਆ, ਦਾਣੇ ਨੂੰ ਫਿਰ ਬੀਜਦੇ ਆ ਕਿ ਪੌਦਾ ਬਣ ਜਾਏਗਾ ਫਿਰ ਉਹ। ਇਸ ਤਰ੍ਹਾਂ ਇਹ ਇੱਕ ਤੇ ਇਹਨਾਂ ਦੇ ਵਿੱਚ ਜਿਹੜੇ ਲੌਂਗ ਲਾਈਫ ਹੈ ਉਹ ਸਾਡੇ ਡੀ ਐਨ ਏ ਨੂੰ ਵੀ ਸੁਧਾਰ ਕੇ ਰੱਖਦੀ ਹੈ, ਲੰਮੀ ਸਿਹਤਮੰਦ ਜ਼ਿੰਦਗੀ ਦਿੰਦੀ ਹੈ।
ਜੀ
ਨਾਲ ਦੀ ਨਾਲ ਜਿਹੜੇ ਪਲਾਂਟ ਹੁੰਦੇ ਨੇ ਇਹਨਾਂ ਦੇ ਵਿੱਚ ਨੇ ਫਾਈਟੋਨਿਊਟ੍ਰੀਐਂਟਸ, ਇਹਨਾਂ ਦੀ ਤਾਕਤ ਮੌਸਮ ਨਾਲ, ਵਾਤਾਵਰਨ ਨਾਲ ਲੜਨ ਦੀ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਹੈ।
ਜੀ।
ਸੋ ਇਹ ਜਿਹੜੇ ਫਾਈਟੋਨਿਊਟ੍ਰੀਐਂਟਸ ਨੇ ਖਾਸ ਕਰਕੇ ਇਹ ਸਿਰਫ ਪੌਦਿਆਂ 'ਚ ਹੀ ਮਿਲਦੇ ਨੇ, ਇਹ ਜੀਵਾਂ 'ਚ ਨਹੀਂ ਮਿਲਦੇ।
ਜੀ ਬਿਲਕੁਲ।
ਠੀਕ ਹੈ ਜੀ। ਸੋ ਜੇ ਜੇ ਅਸੀਂ ਐਨੀਮਲ ਦਾ ਦੁੱਧ ਵਰਤਣ ਦੇ ਹਾਂ ਤੇ ਉਹਦੇ ਵਿੱਚ ਫਾਈਟੋਨਿਊਟ੍ਰੀਐਂਟ ਨਹੀਂ ਮਿਲਦੇ ਸਾਨੂੰ, ਜਦਕਿ ਇਹ ਪਲਾਂਟ ਬੇਸਡ ਦੁੱਧ ਹੈ ਤੇ ਇਹਦੇ ਵਿੱਚੋਂ ਫਾਈਟੋਨਿਊਟ੍ਰੀਐਂਟ ਵੀ ਮਿਲਦੇ ਨੇ ਜਿਹੜੇ ਤੁਹਾਨੂੰ ਤੁਹਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਰੱਖਦੇ ਨੇ, ਤੁਹਾਨੂੰ ਬਿਮਾਰੀਆਂ ਤੋਂ ਬਚਾਉਣ ਦਾ ਕੰਮ ਵੀ ਕਰਦੇ ਨੇ।
ਜੀ।
ਸੋ ਮਜ਼ੇ ਦੇ ਨਾਲ ਨਾਲ ਜਿਹੜਾ ਅਸੀਂ ਸਵਾਦ ਦੇ ਨਾਲ ਨਾਲ ਸਿਹਤ ਦਾ ਵੀ ਧਿਆਨ ਰੱਖੀਏ।
ਜੀ ਬਿਲਕੁਲ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਅੱਜ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਸਿੱਖਿਆ ਮੂੰਗਫਲੀ ਦੇ ਦੁੱਧ ਦੀ ਚਾਹ ਕਿਵੇਂ ਬਣਾਉਣੀ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤਾਂ ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।